ਸੰਗਤ ਜੀ, ਅੱਜ ਤੁਹਾਡੇ ਨਾਲ ਅਸੀਂ ਇੱਕ ਅਜਿਹੀ ਘਟਨਾ ਸਾਂਝੀ ਕਰਾਂਗੇ ਜਿਸ ਨਾਲ ਤੁਹਾਨੂੰ ਇਹ ਸੋਝੀ ਆਵੇਗੀ ਕਿ ਉਹ ਸੱਚੇ ਪਿਤਾ ਵਾਹਿਗੁਰੂ ਜੀ ਕਿੰਨੀਆਂ ਅਰਦਾਸਾਂ ਬਾਅਦ ਆਪਣੀ ਕਿਸੇ ਅਰਦਾਸ ਨੂੰ ਪੂਰਾ ਕਰਦੇ ਹਨ ਅਤੇ ਇਹ ਗੱਲ ਸੱਚੀ ਹੋ ਜਾਂਦੀ ਹੈ ਕਿ ਵਾਹਿਗੁਰੂ ਜੀ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਸੰਗਤ ਜੀ, ਇਹ ਘਟਨਾ ਇੱਕ ਪਿੰਡ ਦੀ ਹੈ ਜਿੱਥੇ ਇੱਕ ਔਰਤ ਨੂੰ ਦਸ ਸਾਲਾਂ ਤੋਂ ਕੋਈ ਔਲਾਦ ਨਹੀਂ ਸੀ। ਉਸ ਨੇ ਪਤਾ ਨਹੀਂ ਕਿੰਨੀਆਂ ਥਾਵਾਂ ਤੇ ਮੱਥੇ ਟੇਕੇ, ਅਰਦਾਸਾਂ ਕੀਤੀਆਂ, ਪਰ ਉਸ ਨੂੰ ਹਮੇਸ਼ਾ ਲੱਗਦਾ ਸੀ ਕਿ ਵਾਹਿਗੁਰੂ ਜੀ ਇੱਕ ਨਾ ਇੱਕ ਦਿਨ ਜ਼ਰੂਰ ਮੇਰੀ ਮਨੋਕਾਮਨਾ ਪੂਰੀ ਕਰਨਗੇ। ਉਸ ਦੇ ਸੱਸ ਸਹੁਰੇ ਵੀ ਉਸ ਨੂੰ ਬੜਾ ਕੁਝ ਸੁਣਾਉਂਦੇ, ਕਾਫੀ ਮੰਦਾ ਬੋਲਦੇ ਤੇ ਕਈ ਪ੍ਰਕਾਰ ਦਾ ਉਸ ਉੱਤੇ ਦਬਾਅ ਪਾਉਂਦੇ, ਪਰ ਫਿਰ ਵੀ ਉਸ ਔਰਤ ਦਾ ਵਿਸ਼ਵਾਸ ਉਸ ਸੱਚੇ ਪਿਤਾ ਵਾਹਿਗੁਰੂ ਜੀ ਤੇ ਅਟੱਲ ਸੀ। ਇਸ ਨਾਲ ਹੀ ਇੱਕ ਦਿਨ ਉਹ ਅੰਦਰੋਂ ਬਹੁਤ ਜ਼ਿਆਦਾ ਟੁੱਟ ਗਈ। ਉਸ ਨੇ ਆਪਣੇ ਕਮਰੇ ਵਿੱਚ ਹੀ ਹੱਥ ਜੋੜ ਕੇ ਹੰਝੂ ਸੁੱਟਦੇ ਸੁੱਟਦੇ ਅਰਦਾਸ ਕੀਤੀ ਕਿ ਵਾਹਿਗੁਰੂ, ਮੈਂ ਹੁਣ ਕਿਸੇ ਵੀ ਜਗ੍ਹਾ ਤੇ ਨਹੀਂ ਜਾਣਾ, ਸਭ ਕੁਝ ਮੈਂ ਤੇਰੇ ਤੇ ਛੱਡ ਦਿੱਤਾ ਹੈ। ਰੋਜ਼ ਦੇ ਤਰ੍ਹਾਂ ਹੀ ਇੱਕ ਆਮ ਦਿਨ ਚੜ੍ਹਿਆ, ਜਿਸ ਦਿਨ ਪਿੰਡ ਦੀ ਸੰਗਤ ਮਿਲ ਕੇ ਕਿਤੇ ਦੂਰ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਲਈ ਜਾ ਰਹੇ ਸੀ। ਉਸ ਔਰਤ ਦੇ ਘਰੇ ਇੱਕ ਬੀਬੀ ਆਈ ਤੇ ਉਸ ਨੂੰ ਕਹਿਣ ਲੱਗੀ, ਤੂੰ ਵੀ ਤਿਆਰ ਹੋ ਜਾ, ਆਪਾਂ ਗੁਰੂ ਘਰ ਜਾਣਾ ਹੈ। ਉਸ ਔਰਤ ਨੇ ਵੀ ਬਿਨਾਂ ਕੁਝ ਸੋਚੇ ਇੱਕਦਮ ਹਾਂ ਕਰ ਦਿੱਤੀ। ਪਿੰਡ ਦਾ ਹੀ ਟਰੈਕਟਰ ਸੀ ਜੋ ਕਿ ਸਾਰੀ ਸੰਗਤ ਨੂੰ ਉੱਥੇ ਲੈ ਕੇ ਜਾ ਰਿਹਾ ਸੀ। ਸੰਗਤ ਜੀ, ਟਰਾਲੀ ਵਿੱਚ ਪਿੰਡ ਦੀਆਂ ਹੋਰ ਬੀਬੀਆਂ ਭੈਣਾਂ ਵੀ ਸਨ ਅਤੇ ਉਹ ਔਰਤ ਵੀ ਜਿਸ ਦੀ ਕੋਈ ਔਲਾਦ ਨਹੀਂ ਸੀ। ਇਸੇ ਤਰ੍ਹਾਂ ਵੀਰ ਭਰਾ ਵੀ ਸਨ ਜੋ ਟਰੈਕਟਰ ਤੇ ਬੈਠੇ ਸਨ। ਸਾਰੀ ਸੰਗਤ ਨੇ ਗੁਰਦੁਆਰਾ ਸਾਹਿਬ ਲਈ ਸਵੇਰੇ ਸਵੇਰੇ ਚਾਲੇ ਪਾ ਦਿੱਤੇ। ਉਹਨਾਂ ਨੇ ਟਰਾਲੀ ਦੇ ਪਿੱਛੇ ਦਰੀਆਂ ਵਿਛਾ ਲਈਆਂ ਤਾਂ ਕਿ ਬੈਠਣ ਵਿੱਚ ਕੋਈ ਦਿੱਕਤ ਨਾ ਆਵੇ। ਸੰਗਤ ਜੀ, ਸਿਆਲਾਂ ਦੇ ਦਿਨ ਹੋਣ ਕਰਕੇ ਉਹਨਾਂ ਨੇ ਟਰਾਲੀ ਨੂੰ ਉੱਤੋਂ ਵੀ ਕਵਰ ਕੀਤਾ ਹੋਇਆ ਸੀ। ਉਹ ਭੈਣ ਵੀ ਟਰਾਲੀ ਦੇ ਵਿੱਚ ਹੀ ਬੈਠੀ ਸੀ ਜੋ ਕਿ ਦੂਸਰੀਆਂ ਬੀਬੀਆਂ ਨਾਲ ਆਪਣਾ ਦੁੱਖ ਪ੍ਰਗਟ ਕਰ ਰਹੀ ਸੀ। ਉਹਨਾਂ ਨੂੰ ਬੋਲ ਰਹੀ ਸੀ ਕਿ ਪਤਾ ਨਹੀਂ ਸੱਚੇ ਪਿਤਾ ਮੇਰੀ ਝੋਲੀ ਕਦੋਂ ਔਲਾਦ ਪਾਉਣਗੇ। ਇਸੇ ਤਰ੍ਹਾਂ ਹੀ ਵਿਸ਼ਵਾਸ ਕਰਕੇ ਉਹ ਵਾਰ-ਵਾਰ moolmantar ਜੀ ਦਾ jaap ਕਰਦੀ ਜਾਂਦੀ ਸੀ। ਕੁਝ ਦੂਰੀ ਤੋਂ ਬਾਅਦ ਸੜਕ ਕਾਫੀ ਖਰਾਬ ਆ ਗਈ, ਜਿਸ ਕਾਰਨ ਟਰਾਲੀ ਜ਼ਿਆਦਾ ਬੁੜਕ ਰਹੀ ਸੀ ਤੇ ਬੀਬੀਆਂ ਨੂੰ ਬੈਠਣ ਵਿੱਚ ਤਕਲੀਫ ਹੋ ਰਹੀ ਸੀ। ਸੰਗਤ ਜੀ, ਜਿਹੜੇ ਵੀ ਵੀਰ ਭਰਾ ਟਰੈਕਟਰ ਤੇ ਬੈਠੇ ਸੀ, ਉਹਨਾਂ ਨੇ ਟਰੈਕਟਰ ਨੂੰ ਰੋਕਿਆ ਤੇ ਸਾਈਡ ਤੇ ਵਾਹਣਾਂ ਵਿੱਚ ਪਈ ਪਰਾਲੀ ਨੂੰ ਟਰਾਲੀ ਵਿੱਚ ਸੁੱਟਣ ਦੀ ਸਕੀਮ ਬਣਾਈ। ਉਹਨਾਂ ਸਾਰੇ ਵੀਰਾਂ ਨੇ ਟਰਾਲੀ ਦੇ ਵਿੱਚ ਕਾਫੀ ਪਰਾਲੀ ਸੁੱਟ ਲਈ ਤੇ ਉੱਪਰ ਦੀ ਦਰੀਆਂ ਸੁੱਟ ਲਈਆਂ। ਉਹਨਾਂ ਨੇ ਫਿਰ ਤੋਂ ਗੁਰਦੁਆਰਾ ਸਾਹਿਬ ਨੂੰ ਚਾਲੇ ਪਾ ਦਿੱਤੇ। ਸੰਗਤ ਜੀ, ਪੰਦਰਾਂ ਵੀਹ ਮਿੰਟ ਤੋਂ ਬਾਅਦ ਉਹ ਕੀ ਦੇਖਦੇ ਹਨ ਕਿ ਪਿੱਛੋਂ ਇੱਕ ਕਾਰ ਵਾਲਾ ਉਹਨਾਂ ਨੂੰ ਬਹੁਤ ਤੇਜ਼ੀ ਨਾਲ ਹਾਰਨ ਮਾਰ ਰਿਹਾ ਹੈ। ਉਸ ਦੇ ਵਾਰ-ਵਾਰ ਹਾਰਨ ਮਾਰਨ ਤੇ ਟਰੈਕਟਰ ਵਾਲੇ ਨੇ ਇੱਕ ਪਾਸੇ ਟਰੈਕਟਰ ਰੋਕ ਲਿਆ। ਉਹ ਕਾਰ ਵਾਲੇ ਨੇ ਰੋਕ ਕੇ ਕਿਹਾ ਕਿ ਭਾਈ, ਤੁਹਾਡੀ ਟਰਾਲੀ ਦੇ ਡਾਲੇ ਪਿੱਛੇ ਮੈਂ ਸੱਪ ਦੇਖਿਆ ਸੀ। ਸਾਰੀ ਸੰਗਤ ਡਰ ਗਈ। ਉਹਨਾਂ ਨੇ ਜਲਦੀ-ਜਲਦੀ ਡਾਲਾ ਖੋਲ੍ਹ ਕੇ ਸਾਰੀਆਂ ਬੀਬੀਆਂ ਭੈਣਾਂ ਨੂੰ ਥੱਲੇ ਉਤਾਰ ਦਿੱਤਾ। ਟਰੈਕਟਰ ਵਾਲੇ ਵੀਰਾਂ ਨੇ ਸੱਪ ਨੂੰ ਬੜਾ ਲੱਭਿਆ, ਪਰ ਉਹਨਾਂ ਨੂੰ ਉਹ ਕਿਤੇ ਨਹੀਂ ਦਿਸਿਆ। ਜਿਸ ਨੇ ਟਰੈਕਟਰ ਰੋਕਿਆ ਸੀ ਅਤੇ ਸੱਪ ਨੂੰ ਦੇਖਿਆ ਸੀ, ਉਹ ਆਪ ਹੀ ਅੱਗੇ ਆਇਆ ਤੇ ਕਹਿਣ ਲੱਗਾ, ਵੀਰੇ ਇੱਕ ਪਾਸੇ ਹੋ ਜਾ, ਮੈਂ ਦੇਖਦਾ ਹਾਂ, ਮੈਂ ਉਸ ਸੱਪ ਨੂੰ ਇਸ ਥਾਂ ਤੇ ਦੇਖਿਆ ਸੀ। ਤਾਂ ਉਹ ਜਦੋਂ ਹੀ ਪਰਾਲੀ ਨੂੰ ਪਾਸੇ ਕਰਕੇ ਦੇਖਣ ਲੱਗਦਾ ਹੈ ਤਾਂ ਸੱਪ ਉਸ ਦੇ ਹੱਥ ਤੇ ਡੰਗ ਲੈਂਦਾ ਹੈ। ਸੰਗਤ ਜੀ, ਸਾਰੇ ਘਬਰਾ ਜਾਂਦੇ ਹਨ।
ਉਹ ਸੱਪ ਇੰਨਾ ਜ਼ਹਿਰੀਲਾ ਹੁੰਦਾ ਹੈ ਕਿ ਉਹ ਬੰਦਾ ਉਸੇ ਜਗ੍ਹਾ ਤੇ ਹੀ ਨੀਲਾ ਹੋ ਜਾਂਦਾ ਹੈ ਅਤੇ ਉਸ ਆਦਮੀ ਦੀ ਮੌਤ ਹੋ ਜਾਂਦੀ ਹੈ। ਸਾਰੀ ਸੰਗਤ ਅਤੇ ਬੀਬੀਆਂ ਬਹੁਤ ਦੁੱਖ ਪ੍ਰਗਟ ਕਰਨ ਲੱਗ ਪੈਂਦੀਆਂ ਹਨ। ਉੱਥੇ ਖੜ੍ਹੇ ਇੱਕ ਨੌਜਵਾਨ ਨੇ ਸੋਚਿਆ ਕਿ ਇਸ ਦੀ ਗੱਡੀ ਵਿੱਚ ਦੇਖਦੇ ਹਾਂ, ਕਿਸੇ ਕਾਗਜ਼ ਪੱਤਰ ਤੋਂ ਇਸ ਦਾ ਪਤਾ ਲੱਗ ਸਕੇ। ਤਾਂ ਜਦੋਂ ਹੀ ਉਹ ਉਸ ਦੀ ਗੱਡੀ ਖੋਲ੍ਹਦੇ ਹਨ ਤਾਂ ਪਿੱਛੋਂ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਜਦੋਂ ਉਹ ਕਾਰ ਦੀ ਡਿੱਗੀ ਖੋਲ੍ਹਦੇ ਹਨ ਤਾਂ ਪਤਾ ਲੱਗਿਆ ਕਿ ਇੱਕ ਥੈਲੇ ਵਿੱਚ ਲਪੇਟੀ ਨਵਜੰਮੀ ਬੱਚੀ ਉਹ ਕਿਤੇ ਲੈ ਕੇ ਜਾ ਰਿਹਾ ਸੀ। ਭਾਵ ਕਿ ਸੰਗਤ ਜੀ, ਉਹ ਉਸ ਨੂੰ ਸੁੱਟਣ ਦੇ ਲਈ ਲੈ ਕੇ ਜਾ ਰਿਹਾ ਸੀ। ਸਾਰੀ ਸੰਗਤ ਵੇਖ ਕੇ ਹੈਰਾਨ ਹੋ ਜਾਂਦੀ ਹੈ ਅਤੇ ਸੋਚਣ ਲੱਗਦੀ ਹੈ ਕਿ ਹੁਣ ਪੁਲਿਸ ਨੂੰ ਬੁਲਾਇਆ ਜਾਵੇ। ਜਦੋਂ ਹੀ ਸੰਗਤ ਬੱਚੀ ਨੂੰ ਥੈਲੇ ਵਿੱਚੋਂ ਕੱਢਦੀ ਹੈ ਤਾਂ ਬੱਚੀ ਬਹੁਤ ਰੋਣ ਲੱਗ ਪੈਂਦੀ ਹੈ। ਉਸ ਨੂੰ ਦੇਖ ਕੇ ਸੰਗਤਾਂ ਵਿੱਚ ਬੈਠੀ ਬੀਬੀ, ਜਿਸ ਦੀ ਕੋਈ ਔਲਾਦ ਨਹੀਂ ਸੀ, ਬਹੁਤ ਭਾਵੁਕ ਹੋ ਜਾਂਦੀ ਹੈ ਅਤੇ ਉਸ ਨੂੰ ਚੁੱਕ ਕੇ ਆਪਣੇ ਸੀਨੇ ਨਾਲ ਲਾ ਲੈਂਦੀ ਹੈ। ਬਾਅਦ ਵਿੱਚ ਸੰਗਤ ਜੀ ਪੁਲਿਸ ਆਉਂਦੀ ਹੈ, ਜਿਸ ਕਰਕੇ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਇਸ ਦੀ ਮਾਂ ਜੋ ਕਿ ਮਰ ਚੁੱਕੀ ਹੈ ਅਤੇ ਇਸ ਦਾ ਪਿਤਾ ਜੋ ਕਿ ਹੁਣ ਸੱਪ ਦੇ ਡੰਗਣ ਨਾਲ ਮਰ ਗਿਆ ਹੈ, ਉਹ ਇਸ ਨਵਜੰਮੀ ਬੱਚੀ ਨੂੰ ਸੁੱਟਣ ਜਾਂਦਾ ਸੀ। ਤਾਂ ਸੰਗਤ ਜੀ, ਉਸ ਬੇਔਲਾਦ ਮਾਂ ਨੇ, ਸਾਰੀ ਸੰਗਤ ਨੇ ਬੇਨਤੀ ਕੀਤੀ ਅਤੇ ਮਾਣਯੋਗ ਐਸ ਐਸ ਪੀ ਸਾਹਿਬ ਨੇ ਔਰਤ ਨੂੰ ਧੀ ਸੌਂਪ ਦਿੱਤੀ ਅਤੇ ਕਾਗਜ਼ੀ ਕਾਰਵਾਈ ਕਰਵਾਉਣ ਲਈ ਮੁਲਾਜ਼ਮ ਭੇਜ ਦਿੱਤੇ। ਤਾਂ ਸੰਗਤ ਜੀ, ਸਾਰੀ ਕਾਰਵਾਈ ਹੋਣ ਤੋਂ ਬਾਅਦ ਉਸ ਔਰਤ ਨੂੰ ਔਲਾਦ ਮਿਲ ਜਾਂਦੀ ਹੈ। ਆਖਿਰ ਉਸ ਔਰਤ ਦਾ ਯਕੀਨ ਉਸ ਸੱਚੇ ਪਿਤਾ ਵਾਹਿਗੁਰੂ ਜੀ ਤੇ ਪੱਕਾ ਹੋ ਜਾਂਦਾ ਹੈ। ਉਹ ਰੋ ਰੋ ਕੇ ਬੱਚੇ ਨੂੰ ਆਪਣੇ ਸੀਨੇ ਨਾਲ ਲਾ ਲਾ ਕੇ ਉਸ ਪਰਮਾਤਮਾ ਦਾ ਧੰਨਵਾਦ ਕਰਦੀ ਹੈ ਜੀ। ਸੰਗਤ ਜੀ, ਇਹ ਘਟਨਾ ਮੈਂ ਕਿਸੇ ਕਿਤਾਬ ਤੋਂ ਨਹੀਂ ਪੜ੍ਹੀ, ਇਹ ਮੇਰੇ ਦਾਦਾ ਜੀ ਮੈਨੂੰ ਸੁਣਾਉਂਦੇ ਸੀ। ਉਹ ਵੀ ਇਸ ਗੱਲ ਦੀ ਉਦਾਹਰਨ ਦਿੰਦੇ ਸੀ ਕਿ ਵਾਹਿਗੁਰੂ ਜੀ ਹਮੇਸ਼ਾ ਸਾਡੀ ਝੋਲੀ ਭਰਦੇ ਹਨ। ਸਾਡੇ ਵੱਲੋਂ ਜੋ ਵੀ ਅਰਦਾਸਾਂ ਹੁੰਦੀਆਂ ਹਨ, ਉਹਨਾਂ ਨੂੰ ਉਹ ਜ਼ਰੂਰ ਪੂਰਾ ਕਰਦੇ ਹਨ। ਇਹ ਜ਼ਰੂਰ ਹੋ ਸਕਦਾ ਹੈ ਕਿ ਸਾਡੀਆਂ ਅਰਦਾਸਾਂ ਛੇਤੀ ਪੂਰੀਆਂ ਨਾ ਹੋਣ, ਪਰ ਸੰਗਤ ਜੀ, ਇਸੇ ਕਾਰਨ ਕਰਕੇ ਵੱਡੇ ਵਡੇਰੇ ਕਹਿੰਦੇ ਹਨ ਕਿ ਰੱਬ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਤਾਂ ਇਸ ਘਟਨਾ ਤੋਂ ਤੁਸੀਂ ਸਮਝ ਸਕਦੇ ਹੋ ਕਿ ਦਸ ਸਾਲਾਂ ਬਾਅਦ, ਬਾਰਾਂ ਸਾਲਾਂ ਬਾਅਦ ਉਸ ਔਰਤ ਨੂੰ ਔਲਾਦ ਨਸੀਬ ਹੋਈ। ਸੰਗਤ ਜੀ, ਇੱਥੋਂ ਇਹ ਪਤਾ ਲੱਗਦਾ ਹੈ ਕਿ ਵਾਹਿਗੁਰੂ ਸੱਚੇ ਪਿਤਾ ਕਿਸੇ ਨਾ ਕਿਸੇ ਬਹਾਨੇ ਸਾਡੀਆਂ ਅਰਦਾਸਾਂ ਪੂਰੀਆਂ ਕਰ ਹੀ ਦਿੰਦੇ ਹਨ। ਇਸ ਲਈ ਕਦੇ ਵੀ ਜ਼ਿੰਦਗੀ ਵਿੱਚ ਨਿਰਾਸ਼ ਨਾ ਹੋਇਆ ਕਰੋ। ਸੱਚੇ ਪਿਤਾ ਵਾਹਿਗੁਰੂ ਜੀ ਤੇ ਭਰੋਸਾ ਰੱਖਿਆ ਕਰੋ, ਉਹ ਤੁਹਾਡੇ ਹਰ ਦੁੱਖ ਨੂੰ ਦੂਰ ਕਰਨਗੇ ਜੀ।